ਸਤਿ ਸ਼੍ਰੀ ਅਕਾਲ ਦੋਸਤੋ, ਕਦੀ ਵੀ ਸਫ਼ਰ ਕਰਦੇ ਆ ਜਾਂ ਸ਼ਹਿਰ ਵਿੱਚ ਘੁੰਮਦੇ ਆ, ਚਾਹੇ ਤੁਸੀਂ ਐਕਟਿਵਾ ਤੇ ਹੋਵੋ, ਸਾਈਕਲ ਤੇ ਹੋਵੋ ਜਾਂ ਮੋਟਰਸਾਈਕਲ ਤੇ ਹੋਵੋ, ਆਪਣੇ ਡਾਕੂਮੈਂਟਸ ਦਾ ਖੁਦ ਖਿਆਲ ਰੱਖਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਤੁਹਾਡੇ ਜੇਬ ਵਿੱਚ ਕੋਈ ਡਾਕੂਮੈਂਟਸ ਹੈ ਜਾਂ ਕੋਈ ਕੀਮਤੀ ਸਮਾਨ ਹੈ ਜਾਂ ਕੋਈ ਪਰਸ ਹੈ ਜਿਸ ਵਿੱਚ ਪੈਸੇ ਰੱਖੇ ਹੁੰਦੇ ਨੇ, ਉਸ ਦੀ ਦੇਖਭਾਲ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਕਿਤੇ ਵੀ ਉਹ ਗਿਰ ਜਾਣ ਜਾਂ ਗੁੰਮ ਹੋ ਜਾਣ ਤਾਂ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਜ਼ਰੂਰ ਦਿੱਤੀ ਜਾਵੇ ਤਾਂ ਜੋ ਕੋਈ ਮਿਸਯੂਜ਼ਿੰਗ ਹੋਣ ਤੋਂ ਤੁਹਾਡਾ ਬਚਾਅ ਹੋ ਸਕੇ। ਤੇ ਇਸ ਦੇ ਤਹਿਤ ਹੀ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਨੌਜਵਾਨ ਵਿਅਕਤੀ ਆ ਜੋ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ, ਉਸਦੇ ਕੁਝ ਡਾਕੂਮੈਂਟਸ ਜੋ ਨੇ ਉਹ ਪਰਸ ਸਮੇਤ ਹੀ ਕਿਤੇ ਗਿਰ ਗਏ ਸਨ ਤੇ ਜੋ GBC update team ਨੂੰ ਮਿਲੇ ਨੇ। ਤੇ ਡਾਕੂਮੈਂਟਸ ਕੀ ਕੀ ਨੇ ਤੁਹਾਨੂੰ ਦੱਸ ਦਿੰਦੇ ਆ। ਇਹਦੇ ਵਿੱਚ Aadhaar card, debit card, voter card, ਇਹ RC vehicle ਦੀ, ਪੈਨ ਕਾਰਡ ਤੇ ਡਰਾਈਵਿੰਗ ਲਾਇਸੈਂਸ। ਇਹ ਸਾਰਾ ਸਮਾਨ ਜੋ ਕੀਮਤੀ ਸਮਾਨ ਹੈ ਜਿਸ ਦੀ ਮਿਸਯੂਜ਼ਿੰਗ ਹੋ ਸਕਦੀ ਹੈ, ਜੇ ਕਿਸੇ ਅਣਪਛਾਤੇ ਵਿਅਕਤੀ ਦੇ ਹੱਥ ਇਹ ਚੀਜ਼ਾਂ ਲੱਗ ਜਾਂਦੀਆਂ ਤਾਂ ਸਾਰਾ ਦੋਸ਼ ਇਸ ਵਿਅਕਤੀ ਤੇ ਆ ਜਾਣਾ ਸੀ, ਕਿਉਂਕਿ ਡਾਕੂਮੈਂਟ ਸਾਰੇ ਇਹਦੇ ਆਪਣੇ ਨੇ। ਡੈਬਿਟ ਕਾਰਡ ਜਿਹੜਾ ਜੇ ਕੋਈ ਕੈਸ਼ ਵੀ ਇਹਦੇ ਅਕਾਊਂਟ ਦੇ ਵਿੱਚ ਹੈ ਉਹ ਵੀ ਨਿਕਲ ਸਕਦਾ ਸੀ ਤੇ ਮਿਸਯੂਜ਼ਿੰਗ ਹੋਣ ਦਾ ਸਭ ਤੋਂ ਵੱਡਾ ਡਰਾਈਵਿੰਗ ਲਾਇਸੈਂਸ ਦਾ ਬਣਦਾ। ਤੇ ਬਾਤ ਕਰਦੇ ਹਾਂ ਕਿ ਕੀ ਕਹਿਣਾ ਇਸ ਵਿਅਕਤੀ ਦਾ ਤੇ ਕਿੱਥੇ ਇਹ ਚੀਜ਼ਾਂ ਡਿੱਗੀਆਂ ਨੇ, ਕਿੱਥੇ ਦੇ ਅਸਾਰ ਬਣ ਸਕਦੇ ਨੇ। ਸਰ, ਤੁਸੀਂ ਕੀ ਨਾਮ ਪਹਿਲਾਂ ਤਾਂ ਇਹ ਦੱਸੋ ਜੀ।
ਰਿਪੂ ਕੌਸ਼ਲ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਲਾਹ ਨਗਰ, ਸ਼ਿਮਲਾ ਪਹਾੜੀ।
ਇਹ ਜਿਹੜੇ ਡਾਕੂਮੈਂਟਸ ਤੁਹਾਡੇ ਹੀ ਨੇ ਸਾਰੇ?
ਹਾਂਜੀ, ਮੇਰੇ ਆ ਜੀ।
ਤੇ ਤੁਹਾਨੂੰ ਜਾਣਕਾਰੀ ਹੈਗੀ ਤੁਹਾਡੇ ਡਾਕੂਮੈਂਟਸ ਗੁੰਮ ਹੋਏ ਸੀ?
ਨਹੀਂ, ਮੈਨੂੰ ਯਾਦ ਨਹੀਂ। ਪਰਸ ਕੱਲ੍ਹ ਰਾਤੀ ਮੇਰਾ ਪਰਸ ਗਿਰ ਗਿਆ ਅਤੇ ਮੇਰੇ ਭਰਾ ਦਾ ਫੋਨ ਆਇਆ ਸੀ, ਤੇਰੇ ਡਾਕੂਮੈਂਟ ਗੁੰਮ ਗਏ ਆ, ਮੈਨੂੰ ਫੋਨ ਆਇਆ, ਜਾ ਕੇ ਲੈ ਆ।
ਹੂੰ
ਮੈਂ ਕਿਹਾ ਠੀਕ ਹੈ ਜੀ। ਇਹ ਗਿਰਿਆ ਉੱਧਰ ਦੀ ਸਾਈਡ, ਆਦਮਵਾਲ ਵਾਲੀ ਸਾਈਡ ਸੀਗਾ, ਜੋ ਮੈਂ ਆਪਣੇ ਫਰੈਂਡ ਨੂੰ ਉੱਥੇ ਛੱਡਣ ਗਿਆ ਸੀ ਰਾਤੀ, ਉੱਥੇ ਗਿਰ ਗਿਆ ਸੀ ਐਕਟਿਵਾ ਤੋਂ।
ਹੂੰ ਤੇ ਤੁਹਾਨੂੰ ਨਹੀਂ ਪਤਾ ਲੱਗਾ ਜਦੋਂ ਡਾਕੂਮੈਂਟ ਗਿਰੇ ਆ, ਜਾਂ ਤੁਸੀਂ ਘਰ ਆ ਕੇ ਚੈੱਕ ਨਹੀਂ ਕੀਤਾ ਕਿ ਕੋਈ ਸਮਾਨ ਹੈ ਨਹੀਂ ਮੇਰੇ ਕੋਲ?
ਨਹੀਂ ਨਹੀਂ, ਮੈਂ ਬਿਲਕੁਲ ਨਹੀਂ ਚੈੱਕ ਕੀਤਾ ਜੀ। ਸਵੇਰੇ ਪਤਾ ਲੱਗਾ ਜੀ, ਜਦੋਂ ਪਰਸ ਲੱਭਦਾ ਪਿਆ ਸੀ, ਘਰੇ ਲੱਭਿਆ ਨਹੀਂ, ਮੈਂ ਕਿਹਾ ਇੱਥੇ ਰੱਖਤਾ ਹੋਣਾ, ਇੰਨਾ ਧਿਆਨ ਨਹੀਂ ਦਿੱਤਾ ਜੀ।
ਤੇ ਪਰਸ ਵਿੱਚ ਕਿੰਨੀ ਅਮਾਉਂਟ ਸੀ ਤੁਹਾਡੇ?
250-300 ਰੁਪਈਆ ਹੋਣਾ ਜੀ।
ਅੱਛਾ ਜੀ।
250-300 ਰੁਪਈਆ ਸੀ, ਇਹ ਤੋਂ ਜ਼ਿਆਦਾ ਨਹੀਂ ਸੀ, ਉਹ ਲੱਭਿਆ ਨਹੀਂ ਡਾਕੂਮੈਂਟ।
ਸੋ ਜਿਸ ਵੀ ਕਿਸੇ ਵਿਅਕਤੀ ਨੂੰ ਇਹਦਾ ਪਰਸ ਮਿਲਿਆ ਸੀ, ਉਸਨੇ ਇਹ ਡਾਕੂਮੈਂਟ ਪਰਸ ਵਿੱਚੋਂ ਨਿਕਾਲ ਕੇ ਬਾਹਰ ਸੁੱਟ ਦਿੱਤੇ ਤੇ ਜੋ ਅਮਾਉਂਟ ਸੀ, ਜੋ ਪੈਸੇ ਸਨ, ਉਹ ਨਾਲ ਲੈ ਗਿਆ।
ਕੀ ਲੱਗਦਾ ਨਹੀਂ ਤੁਹਾਡੇ ਵੱਲੋਂ ਕੁਝ ਅਣਗਹਿਲੀ ਵਰਤੀ ਗਈ ਹੈ, ਇਹ ਡਾਕੂਮੈਂਟ ਜਿਹੜੇ ਮਿਸਯੂਜ਼ਿੰਗ ਹੋ ਸਕਦੇ ਸੀ?
ਹੋ ਸਕਦੇ ਸੀ, ਬਿਲਕੁਲ ਹੋ ਸਕਦੇ ਸੀ। ਮੈਂ ਵੀ ਨਹੀਂ ਧਿਆਨ ਕੀਤਾ, ਮੈਂ ਕਿਹਾ ਘਰੇ ਹੀ ਹੋਣਾ ਪਿਆ, ਲੱਭ ਜੂਗਾ, ਦੁਪਹਿਰੇ ਆ ਕੇ ਲੱਭ ਲੂੰਗਾ ਜਾਂ ਰਾਤ ਨੂੰ ਲੱਭ ਲੂੰਗਾ। ਇਹ ਨਹੀਂ ਪਤਾ ਸੀ ਕਿ ਬਾਹਰ ਗਿਰ ਗਿਆ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹਨਾਂ ਚੀਜ਼ਾਂ ਵੱਲ ਖਾਸ ਕਰਕੇ ਧਿਆਨ ਕੀਤਾ ਜਾਵੇ ਤੇ ਆਪਣੇ ਡਾਕੂਮੈਂਟਸ ਦੀ ਦੇਖਭਾਲ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ। ਸੋ ਅਸੀਂ ਇਹ ਡਾਕੂਮੈਂਟ ਜਿਹੜੇ ਨੇ ਇਸ ਦੇ ਹਵਾਲੇ ਕਰ ਰਹੇ ਹਾਂ। ਸੋ ਆਦਮਵਾਲ ਵਿਖੇ ਇਹ ਜਿਹੜੇ ਡਾਕੂਮੈਂਟਸ ਗਿਰੇ ਹੋਏ ਮਿਲੇ ਨੇ, ਇਹ ਕਿਸੇ ਲੇਡੀਜ਼ ਨੂੰ ਮਿਲੇ ਸਨ, ਜੋ GBC update ਦੇ ਇੱਕ ਜੋਬ ਕਰਦਾ ਜਤਿੰਦਰ ਪ੍ਰਿੰਸ ਕੈਮਰਾਮੈਨ ਹੈ, ਉਹਨਾਂ ਦੇ ਫਾਦਰ ਸਾਹਿਬ ਨੂੰ ਉਸ ਔਰਤ ਵੱਲੋਂ ਦੇ ਦਿੱਤੇ ਗਏ ਸਨ ਤੇ ਜਿਨ੍ਹਾਂ ਨੇ ਇਸ ਤੱਕ ਪਹੁੰਚਾ ਕੇ ਤੇ ਇਸ ਵਿਅਕਤੀ ਤੱਕ ਅਸੀਂ ਪਹੁੰਚ ਕੀਤੀ ਹੈ, ਇਹਨਾਂ ਨੂੰ ਲੱਭਿਆ ਤੇ ਇਹ ਡਾਕੂਮੈਂਟ ਇਹਨਾਂ ਦੇ ਹਵਾਲੇ ਕਰ ਰਹੇ ਹਾਂ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.